ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਹੈ ਉਹ ਕਰਾਂਗੇ E T T ਉਨਾਹਠ ਚੁਰਾਨਵੇਂ ਅਤੇ ਤੇਈ ਚੌਂਹਠ ਨੂੰ ਲੈ ਕੇ। ਹਾਲ ਹੀ ਦੇ ਵਿੱਚ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੇ ਉੱਪਰ ਆਪ ਸਭ ਨੇ ਵੀ ਜਿਹੜੀ ਹੈ ਉਹ ਨੋਟਿਸ ਜਿਹੜੇ ਦੇਖੇ ਹੋਣਗੇ ਦੋ ਜਨਵਰੀ ਦੋ ਹਜ਼ਾਰ ਪੱਚੀ ਦੀ ਤਰੀਕ ਤੇ, ਜਿਸ ਦੇ ਵਿੱਚ E T T ਉਨਾਹਠ ਚੁਰਾਨਵੇਂ ਅਤੇ E T T ਤੇਈ ਚੌਂਹਠ ਨੂੰ ਲੈ ਕੇ ਤਿੰਨ ਨੋਟਿਸ ਜਿਹੜੇ ਅਪਡੇਟ ਹੁੰਦੇ ਨੇ। ਇੱਕ ਨੋਟਿਸ ਜਿਹੜਾ ਉਹ ਡਿਊਟੀਆਂ ਦਾ ਆਉਂਦਾ ਹੈ, ਇੱਕ ਨੋਟਿਸ ਐਮ I S wing ਨੂੰ ਆਉਂਦਾ ਹੈ। ਕੁੱਲ ਪੰਜ ਨੋਟਿਸ ਆਉਂਦੇ ਨੇ, ਜਿਸ ਦੇ ਉੱਪਰ ਜਿਹੜੀ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲਬਾਤ ਵਿਚਾਰ ਕਰਾਂਗੇ। ਜੇ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਭ ਤੋਂ ਪਹਿਲੇ ਰਿਕੁਐਸਟ ਜਿਹੜੀ ਆਪ ਸਭ ਨੂੰ ਇਹੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਇਸ ਭਰਤੀ ਦੇ ਨਾਲ ਸੰਬੰਧਿਤ ਆਉਂਦੀ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅਸੀਂ ਸਾਰੀਆਂ ਹੀ ਚੀਜ਼ਾਂ ਦੇ ਉੱਪਰ ਬੜੀ ਵਿਸਥਾਰ ਦੇ ਨਾਲ ਚਰਚਾ ਕਰਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਕੋਈ ਅਪਡੇਟ, ਕੋਈ ਵੀ ਨੋਟਿਸ ਆਉਂਦਾ ਹੈ, ਉਸ ਦੇ ਬਾਰੇ ਸਭ ਤੋਂ ਪਹਿਲਾਂ ਜਿਹੜੀ ਹੈ ਬਿਲਕੁਲ ਸਹੀ ਤੇ ਵਾਜਬ ਜਿਹੜੀ ਗੱਲਬਾਤ ਆ ਆਪਾਂ ਉਹ ਇੱਥੇ ਕਰਦੇ ਹਾਂ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਾਂ ਪਹਿਲਾਂ ਇਸ ਦੇ ਵਿੱਚ ਗੱਲ ਕਰਦੇ ਹਾਂ E T T ਉਨਾਹਠ ਚੁਰਾਨਵੇਂ ਦੇ ਨੋਟਿਸ ਨੂੰ ਲੈ ਕੇ। ਉਨਾਹਠ ਚੁਰਾਨਵੇਂ ਦਾ ਜਿਹੜਾ ਨੋਟਿਸ ਹੈ, ਉਸ ਦੇ ਵਿੱਚ ਉਹਨਾਂ ਨੇ ਸੇਮ ਜਿੰਨੀ ਮੈਰਿਟ ਪਹਿਲਾਂ ਸਕਰੂਟਨੀ ਹੋਈ ਹੋਈ ਹੈ, ਜੋ ਦੋ ਹਜ਼ਾਰ ਤੇਈ ਦੇ ਵਿੱਚ ਸਕਰੂਟਨੀ ਹੋਈ ਹੈ, ਦੋ ਹਜ਼ਾਰ ਬਾਈ ਦੇ ਵਿੱਚ ਸਕਰੂਟਨੀ ਹੋਈ ਹੈ, ਉਸੇ ਹੀ ਮੈਰਿਟ ਨੂੰ ਲੈ ਕੇ ਐਨ ਆਈ ਓ ਐਸ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਜਿਹੜੇ ਇੱਕ ਕੇਸ ਦਾ ਨਾਮ ਉਸ ਦੇ ਵਿੱਚ ਦਰਜ ਕਰਕੇ ਕਿ ਉਸ ਕੇਸ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਦੀ ਜਿਹੜੀ ਸਕਰੂਟਨੀ ਹੈ ਉਹ ਕੀਤੀ ਜਾਊਗੀ ਉਸੇ ਮੈਰਿਟ ਦੇ ਵਿੱਚ ਹੀ। ਉਸ ਤੋਂ ਇਲਾਵਾ ਕੋਈ ਵੀ ਸਟੂਡੈਂਟ ਜਿਹੜਾ ਹੈ ਉਹ ਉਸ ਸਕਰੂਟਨੀ ਦੇ ਵਿੱਚ ਜਿਹੜਾ ਨਹੀਂ ਜਾਏਗਾ ਜਿਹੜੀ ਸਕਰੂਟਨੀ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਣੀ ਹੈ। ਦੂਸਰਾ ਜਿਹੜਾ ਨੋਟਿਸ ਹੈ ਉਹ ਤੇਈ ਚੌਂਹਠ ਦਾ ਹੈ। ਉਸ ਦੇ ਵਿੱਚ ਵੀ ਉਹਨਾਂ ਨੇ ਜਿਹੜੇ ਹੈ ਬੱਚਿਆਂ ਦੀ ਮੈਰਿਟ ਜਿਹੜੀ ਦੱਸੀ ਗਈ ਹੈ ਤੇ ਉਸ ਮੈਰਿਟ ਦੇ ਅਕੋਰਡਿੰਗ ਐਨ ਆਈ ਓ ਐਸ ਦੇ ਤੇ ਸੰਬੰਧਿਤ ਕੋਰਟ ਕੇਸ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਨੇ ਸੱਤ ਜਨਵਰੀ ਨੂੰ ਜਿਹੜੀ ਆਪਣੀ ਸਕਰੂਟਨੀ ਕਰਵਾਉਣੀ ਹੈ। ਇੱਥੇ ਜਿਹੜਾ ਸਭ ਤੋਂ ਇੰਪੋਰਟੈਂਟ ਕੁਐਸਚਨ ਜਿਹੜਾ ਹੈ ਸਾਹਮਣੇ ਆਉਂਦਾ ਹੈ ਉਹ ਇਹੀ ਸੀਗਾ ਕਿ ਇਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੋਏਗਾ ਕਿਸ ਤਰੀਕੇ ਦਾ। ਪ੍ਰੋਸੈਸ ਦਾ ਮਤਲਬ ਇਹ ਹੈ ਕਿ ਪ੍ਰੋਸੈਸ ਕਿਸ ਤਰ੍ਹਾਂ ਦਾ ਹੋਏਗਾ ਕਿ ਜਿਨ੍ਹਾਂ ਨੂੰ ਪਹਿਲਾਂ ਸਟੇਸ਼ਨ ਦੇ ਦਿੱਤੇ ਗਏ ਨਵੰਬਰ ਦੇ ਵਿੱਚ, ਅਕਤੂਬਰ ਦੇ ਵਿੱਚ, ਕਿ ਉਹਨਾਂ ਨੂੰ ਸਟੇਸ਼ਨ ਦੇਣੇ ਨੇ, ਨਿਯੁਕਤੀ ਪੱਤਰ ਦੇਣੇ ਨੇ ਜਾਂ ਨਵਿਆਂ ਨੂੰ ਸਟੇਸ਼ਨ ਦਿੱਤੇ ਜਾਣਗੇ। ਤੇ ਇਸ ਦੇ ਵਿੱਚ ਜਿਹੜੀ ਹੈ ਮੈਂ ਆਪ ਸਭ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਸਾਂਝੀ ਕਰ ਰਿਹਾ ਕਿ ਇੱਥੇ ਦੋਨੋਂ ਹੀ ਚੀਜ਼ਾਂ ਹੋ ਸਕਦੀਆਂ ਨੇ ਕਿ ਜਿਨ੍ਹਾਂ ਨੂੰ ਪਹਿਲਾਂ ਸਟੇਸ਼ਨ ਦਿੱਤੇ ਜਾ ਚੁੱਕੇ ਨੇ, ਹੋ ਸਕਦਾ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ ਅਤੇ ਜਿਹੜੀ ਸੈਕਿੰਡ ਲਿਸਟ ਦੀ ਵੇਟ ਆਪਾਂ ਕਰ ਰਹੇ ਸੀ, ਹੋ ਸਕਦਾ ਉਹਨਾਂ ਦੀ ਲਿਸਟ ਆਵੇ ਤੇ ਉਹਨਾਂ ਨੂੰ ਸਟੇਸ਼ਨਸ ਜਿਹੜੇ ਉਹ ਦਿੱਤੇ ਜਾਣ ਤੇ ਜੁਆਇਨਿੰਗ ਜਿਹੜੀ ਉਹ ਸਾਰਿਆਂ ਦੀ ਇਕੱਠੀ ਹੀ ਕਰਵਾਈ ਜਾਵੇ, ਇਹ ਵੀ ਹੋ ਸਕਦਾ ਹੈ।
ਕਿਉਂਕਿ ਸਟੇਸ਼ਨ ਪਹਿਲਾਂ ਦਿੱਤੇ ਜਾ ਚੁੱਕੇ ਨੇ, ਕੁਝ ਕੁ ਸਟੇਸ਼ਨਸ ਜਿਹੜੇ ਨੇ ਹੁਣ ਵੀ ਜਿਹੜੇ ਉਹ ਦਿੱਤੇ ਜਾਣਗੇ। ਸੋ ਹੋ ਸਕਦਾ ਹੈ ਕਿ ਜਿਹੜਾ ਚੁਤਾਲੀ ਸੌ, ਪੰਤਾਲੀ ਸੌ, ਅਠਤਾਲੀ ਸੌ ਬੱਚਿਆਂ ਦੀ ਮੰਗ ਕੀਤੀ ਜਾ ਰਹੀ ਹੈ, ਉਹ ਸਾਰੇ ਹੀ ਵਿਦਿਆਰਥੀਆਂ ਦੀ ਜਿਹੜੀ ਉਹ ਮੰਗ ਜਿਹੜੀ ਹੈ ਪੂਰੀ ਹੋ ਜਾਵੇ। ਹੋ ਸਕਦਾ ਹੈ ਜਿਨ੍ਹਾਂ ਨੂੰ ਪਹਿਲਾਂ ਸਟੇਸ਼ਨ ਮਿਲੇ ਨੇ, ਉਹਨਾਂ ਨੂੰ ਵੀ ਦੁਬਾਰਾ ਸਟੇਸ਼ਨ ਦੀ ਜਿਹੜੀ ਹੈ ਉਹ ਚੁਆਇਸ ਕਰਵਾਉਣ ਕਰਵਾਈ ਜਾਵੇ, ਕਿਉਂਕਿ ਬਹੁਤ ਵਾਰ ਇੱਦਾਂ ਹੁੰਦਾ ਕਿ ਸਟੇਸ਼ਨਸ ਜਿਹੜੇ ਇੱਕ ਵਾਰ ਦਿੱਤੇ ਗਏ, ਦੋ ਵਾਰ, ਤਿੰਨ ਵਾਰ, ਇਹ ਪ੍ਰੋਸੈਸ ਚੱਲਦਾ ਰਹਿੰਦਾ। ਹੋ ਸਕਦਾ ਹੈ ਸਟੇਸ਼ਨਸ ਉਹਨਾਂ ਨੂੰ ਵੀ ਦੁਬਾਰਾ ਦਿੱਤੇ ਜਾਣ ਤੇ ਜਿਹੜੇ ਹੋਰ ਨਵੇਂ ਬੱਚੇ ਐਡ ਹੋਣੇ ਨੇ ਬੈਕਲੌਗ ਵਾਲੇ, ਉਹਨਾਂ ਨੂੰ ਵੀ ਸਟੇਸ਼ਨਸ ਜਿਹੜੇ ਇਕੱਠੇ ਦਿੱਤੇ ਜਾਣ। ਹੋ ਸਕਦਾ ਜਿਨ੍ਹਾਂ ਨੂੰ ਪਹਿਲਾਂ ਸਟੇਸ਼ਨ ਦਿੱਤੇ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ ਅਤੇ ਕੁਝ ਕੁ ਦਿਨ ਰੁਕ ਕੇ ਅਗਲੀ ਲਿਸਟ ਦੇ ਵਿੱਚ ਜਿਹੜੇ ਸਟੇਸ਼ਨਸ ਹੋਰ ਦਿੱਤੇ ਜਾਣ। ਸੋ ਇਹ ਹੋ ਸਕਦਾ E T T ਉਨਾਹਠ ਚੁਰਾਨਵੇਂ ਨੂੰ ਲੈ ਕੇ ਜਿਹੜੀ ਜਿਹੜੀ ਗੱਲਬਾਤ ਹੈ ਉਹ ਆਪਾਂ ਇਸ ਵੀਡੀਓ ਵਿੱਚ ਕਰ ਰਹੇ ਹਾਂ। ਹੋ ਸਕਦਾ ਇਸੇ ਤਰੀਕੇ ਨਾਲ ਹੀ ਜਿਹੜਾ ਪ੍ਰੋਸੈਸ ਹੈ ਉਹ ਅੱਗੇ ਵੀ ਵਧੇ। ਸੋ ਇਹ ਜਿਹੜੀ ਪੂਰੀ ਜਾਣਕਾਰੀ ਸੀਗੀ। ਇਸ ਤੋਂ ਬਾਅਦ ਜਿਹੜੇ ਅਗਲੇ ਨੋਟਿਸ ਦੀ ਜਾਣਕਾਰੀ ਹੈ, ਜਿਹੜਾ ਅਗਲਾ ਨੋਟਿਸ ਅਸੀਂ ਦੇਖਦੇ ਹਾਂ ਐਮ I S wing the. M I S wing ਦਾ ਜਿਹੜਾ ਅਸੀਂ ਨੋਟਿਸ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਗੱਲ ਕਰਾਂ ਜੇਕਰ ਮੈਂ, ਐਮ I S ਦੇ ਉੱਪਰ ਇਹ ਕਿਹਾ ਗਿਆ ਹੈ ਕਿ ਸਾਰੇ ਹੀ ਜ਼ਿਲ੍ਹਿਆਂ ਦੇ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਉਹਨਾਂ ਨੇ ਆਪਣਾ ਆਪਣਾ ਡਾਟਾ ਜਿਹੜਾ ਅਪਡੇਟ ਕਰ ਦੇਣਾ ਹੈ। ਕਿਉਂ? ਕਿਉਂਕਿ ਉਨਾਹਠ ਚੁਰਾਨਵੇਂ ਦੇ ਬੱਚਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਨਿਯੁਕਤੀ ਪੱਤਰ ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਨੂੰ ਸਟੇਸ਼ਨ ਦੇ ਤੇ ਉਹਨਾਂ ਨੂੰ ਜ਼ਿਲ੍ਹਾ ਸਿੱਖਿਆ ਅਫਸਰਾਂ ਤੋਂ ਨਿਯੁਕਤੀ ਪੱਤਰ ਮਿਲਣਗੇ ਅਤੇ ਬਾਕੀ ਰਹਿੰਦਿਆਂ ਨੂੰ ਜਿਹੜੇ ਆ ਸਟੇਸ਼ਨ ਅਲੋਟ ਕੀਤੇ ਜਾਣਗੇ, ਫਿਰ ਉਹਨਾਂ ਨੂੰ ਨਿਯੁਕਤੀ ਪੱਤਰ ਮਿਲਣਗੇ। ਸੋ ਐਮ I S wing ਨੂੰ ਵੀ ਨੋਟਿਸ ਜਾ ਚੁੱਕਿਆ ਹੈ। ਡਿਊਟੀਆਂ ਦਾ ਨੋਟਿਸ ਜਿਹੜਾ ਹੈ ਉਹ ਵੀ ਆ ਚੁੱਕਿਆ ਕਿ ਡਿਊਟੀਆਂ ਜਿਹੜੀਆਂ ਨੇ ਅਧਿਆਪਕਾਂ ਦੀਆਂ ਲੱਗ ਚੁੱਕੀਆਂ ਨੇ, ਜਿਹੜੀਆਂ ਫਾਈਲਾਂ ਚੈੱਕ ਕਰਨ ਦੇ ਲਈ ਸਕਰੂਟਨੀ ਦੀਆਂ। ਸੋ ਇਹ ਸਾਰੀ ਜਾਣਕਾਰੀ ਪੰਜ ਨੋਟਿਸਾਂ ਦੇ ਬਾਰੇ ਜਿਹੜੀ ਆਪਾਂ ਅੱਜ ਇਸ ਵੀਡੀਓ ਵਿੱਚ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਇਸ ਜਾਣਕਾਰੀ ਨਾਲ ਜੁੜੇ ਰਹਿਣਾ ਹੈ। ਆਉਣ ਵਾਲੀ ਵੀ ਕੋਈ ਨੋਟਿਸ ਆਉਂਦੇ ਆ, ਉਸ ਦੇ ਬਾਰੇ ਵੀ ਜਿਹੜੀ ਆਪਾਂ ਜਾਣਕਾਰੀ ਆਪ ਸਭ ਦੇ ਨਾਲ ਸਾਂਝੀ ਕਰਾਂਗੇ। ਵੀਡੀਓ ਨਾਲ ਜੁੜੇ ਰਹੋ, ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ, thank you very much.